ਫੇਲਿਅਰ ਦੋ ਦੋ ਪਾਸਿਓਂ ਕਿਉਂ, ਮੈਂ ਤਿੰਨ ਪਾਸਿਓਂ ਕਹੂੰਗਾ, ਦੋ ਦੋ ਪਾਸਿਓਂ ਕਿਉਂ, ਮੈਂ ਤਿੰਨ ਪਾਸਿਓਂ ਕਹੂੰਗਾ।
ਜੀ।
ਬੀਐਸਐਫ ਇੰਟੈਲੀਜੈਂਸ ਨੂੰ ਨਹੀਂ ਪਤਾ ਲੱਗਿਆ, ਉਹ ਇੱਧਰ ਦੀ ਹੈ।
ਜੀ।
ਮਿਲਟਰੀ ਇੰਟੈਲੀਜੈਂਸ ਵੀ ਉੱਥੇ ਰਹਿੰਦੀ ਹੈ ਉਹਨਾਂ ਦੀ, ਕਿਉਂਕਿ ਇਹ ਸਰਹੱਦ ਹੈ।
ਜੀ ਹੂੰ
ਆਰਮੀ ਦੀ ਇੰਟੈਲੀਜੈਂਸ ਸਰਵਿਸਿਜ਼ ਵੀ ਉੱਥੇ ਕੰਮ ਕਰਦੀਆਂ, ਉਹਨਾਂ ਨੂੰ ਨਹੀਂ ਪਤਾ ਲੱਗਿਆ, ਉੱਥੇ ਕੰਮ ਕਰਦੀਆਂ, ਉਹਨਾਂ ਨੂੰ ਨਹੀਂ ਪਤਾ ਲੱਗਿਆ।
ਜੀ।
ਔਰ ਇਹਨਾਂ ਦਾ ਫੇਲਿਅਰ ਤਾਂ ਹੈਗਾ ਹੈ ਬਈ ਇਹਨਾਂ ਨੂੰ ਪਤਾ ਨਹੀਂ ਲੱਗਿਆ ਵੀ Punjab ਦੇ ਵਿੱਚ ਗ੍ਰਨੇਡ ਆਏ ਨੇ ਤੇ ਇਹ ਕਿੱਥੇ ਕਿੱਥੇ ਹਮਲੇ ਹੋਣੇ ਨੇ, ਗ੍ਰਨੇਡ ਆਏ ਨੇ ਤੇ ਇਹ ਕਿੱਥੇ ਕਿੱਥੇ ਹਮਲੇ ਹੋਣੇ ਨੇ। ਗ੍ਰਨੇਡ ਕਿੱਥੋਂ ਆਇਆ ਕਿਸੇ ਨੂੰ ਨਹੀਂ ਪਤਾ।
ਜੀ।
ਸਿਰਫ ਸੁੱਟਣ ਵਾਲਿਆਂ ਤੱਕ ਪੁਲਿਸ ਪਹੁੰਚੀ ਹੈ, ਜਾਂ ਜਿਹੜਾ ਗ੍ਰਨੇਡ ਕੁੜੀ ਨੇ ਘਰੇ ਰੱਖਿਆ ਜਾਂ ਉਹ ਇੱਕ ਮੁੰਡੇ ਨੇ ਘਰੇ ਰੱਖਿਆ, ਇਹਨਾਂ ਤੱਕ ਹੈ ਰੱਖਿਆ, ਜਾਂ ਉਹ ਇੱਕ ਮੁੰਡੇ ਨੇ ਘਰੇ ਰੱਖਿਆ, ਇਹਨਾਂ ਤੱਕ ਹੈ। ਤੇ ਮੁੱਖ ਆਰੋਪੀ ਜਿਹੜੇ Punjab 'ਚ ਘੁੰਮਣ ਦੇ, ਉਹਨਾਂ ਦਾ ਤਾਂ ਚਿਹਰਾ ਆ ਹੀ ਨਹੀਂ ਸਕਦਾ ਸਾਹਮਣੇ, ਨਾ ਆਇਆ ਕਿਸੇ ਕੇਸ 'ਚ ਨਹੀਂ ਆਇਆ, ਆ ਹੀ ਨਹੀਂ ਸਕਦਾ ਸਾਹਮਣੇ, ਨਾ ਆਇਆ ਕਿਸੇ ਕੇਸ 'ਚ ਨਹੀਂ ਆਇਆ। ਹੈਰੋਇਨ ਵੀ ਜਿਹੜੀ ਹੈ ਨਾ, ਕਦੀ ਵੀ ਮੁੱਖ ਸਮਗਲਰ ਤੱਕ ਨਹੀਂ ਪੁਲਿਸ ਪਹੁੰਚ ਪਾ ਰਹੀ।
ਜੀ।
ਉਹਨਾਂ ਨੇ ਵੀ ਆਪਣਾ ਕੱਟ ਡਾਊਨ ਲਾਤਾ, ਪਹੁੰਚ ਪਾ ਰਹੀ, ਉਹਨਾਂ ਨੇ ਵੀ ਆਪਣਾ ਕੱਟ ਡਾਊਨ ਲਾਤਾ।
ਜੀ। Punjab 'ਚ ਪਿਛਲੇ ਕੁਝ ਦਿਨਾਂ ਦੀ ਗੱਲ ਕਰੀਏ ਤਾਂ ਹੈਂਡ ਗ੍ਰਨੇਡ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਨੇ ਤੇ ਤਾਜ਼ਾ ਮਾਮਲਾ ਜਲੰਧਰ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਸਾਬਕਾ ਕੈਬਨਿਟ ਮੰਤਰੀ ਮਨੋਰੰਜਨ ਕਾਲੀਆ ਦੇ ਘਰ ਦੇ ਅੰਦਰ ਹੈਂਡ ਗ੍ਰਨੇਡ ਸੁੱਟਿਆ ਗਿਆ ਤੇ ਉਸ ਦਾ ਧਮਾਕਾ ਇੰਨਾ ਜ਼ਬਰਦਸਤ ਸੀ ਕਿ ਜਿਸ ਨੂੰ ਦੇਖ ਕੇ Punjab ਦੇ ਲੋਕ ਸਹਿਮ ਗਏ ਨੇ। ਇਹ ਹੈਂਡ ਗ੍ਰਨੇਡ ਲਗਾਤਾਰ ਅਟੈਕ ਕਿੱਦਾਂ ਹੋ ਰਹੇ ਨੇ, ਕਿਉਂ ਹੋ ਰਹੇ, ਇਸ ਲਈ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਜੀ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਤੁਸੀਂ ਸਮਾਂ ਦਿੱਤਾ।
ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ।
ਦੇਖਣ 'ਚ ਕੀ ਆ ਰਿਹਾ ਕਿ ਲਗਾਤਾਰ ਖਾਸ ਕਰਕੇ ਜਲੰਧਰ 'ਚ ਹੀ ਗੱਲ ਕਰੀਏ, ਇੱਕ ਹਫ਼ਤੇ ਦੇ ਦੌਰਾਨ ਦੋ ਅਟੈਕ ਹੋ ਗਏ ਨੇ, ਉਹਦੀ ਜ਼ਿੰਮੇਵਾਰੀ ਪਾਕਿਸਤਾਨ ਤੋਂ ਲਿੱਤੀ ਜਾ ਰਹੀ। ਇਹ ਅਟੈਕ ਵੱਧ ਰਹੇ, ਕੀ ਕਹਿੰਦੇ ਚਾਹੁੰਦੇ ਉਹਦੇ 'ਚ?
ਦੇਖੋ ਵੀਰ ਰੰਗਪੁਰੀ ਜੀ, ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਨਾ Punjab ਇੱਕ ਸਰਹੱਦੀ ਸੂਬਾ ਹੈ।
ਜੀ।
ਜਿਹਦੀ ਭੂਗੋਲਿਕ ਆਪਾਂ ਸਥਿਤੀ ਨੂੰ ਨਾਪੀਏ ਨਾ ਤੇ ਕਰੀਬ ਪੰਜ ਸੌ ਤਰਵੰਜਾ ਕਿਲੋਮੀਟਰ ਦਾ ਬਾਰਡਰ ਸਾਡਾ ਪਾਕਿਸਤਾਨ ਦੇ ਨਾਲ ਲੱਗਿਆ ਹੋਇਆ ਤੇ ਪਾਕਿਸਤਾਨ ਦੇ ਬਾਰਡਰ ਦੇ ਉਸ ਪਾਰ ਇਹ ਸਭ ਨੂੰ ਪਤਾ ਹੈ ਕਿ ਦੇਸ਼ ਵਿਰੋਧੀ ਤਾਕਤਾਂ, Punjab ਵਿਰੋਧੀ ਤਾਕਤਾਂ ਉੱਧਰੋਂ ਕੰਮ ਕਰਦੀਆਂ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਪਾਕਿਸਤਾਨ ਦੀ ਇੰਟੈਲੀਜੈਂਸ ਸਰਵਿਸਿਜ਼ I S I ਕੰਮ ਕਰਦੀ ਹੈ।
ਜੀ। ਜੀ।
ਔਰ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ Punjab ਨੂੰ ਕਿਸੇ ਤਰੀਕੇ ਡਿਸਟਰਬ ਕੀਤਾ ਜਾਵੇ, ਕਿਉਂਕਿ ਸਭ ਤੋਂ ਵੱਡੀ ਗੱਲ ਹੈ ਨਾ, ਜੇ ਤੁਸੀਂ ਪਿਛੋਕੜ 'ਚ ਜਾ ਕੇ ਦੇਖੋ, ਆਜ਼ਾਦੀ ਦੇ ਵਿੱਚ Punjab ਦਾ ਯੋਗਦਾਨ ਨੱਬੇ ਪਰਸੈਂਟ ਰਿਹਾ।
ਜੀ।
ਪੰਜਾਬੀਆਂ ਨੇ ਆਪਣਾ ਖੂਨ ਦੇ ਕੇ ਔਰ ਅੰਗਰੇਜ਼ਾਂ ਨੂੰ ਇੱਥੋਂ ਦੌੜਾਇਆ। ਅੰਗਰੇਜ਼ ਇਕੱਲੇ ਮਹਾਤਮਾ ਗਾਂਧੀ ਦੇ ਕਹਿਣ ਤੇ ਨਹੀਂ ਦੌੜਨੇ ਸੀ। ਮਹਾਤਮਾ ਗਾਂਧੀ ਦਾ ਕੀ ਸੀਗਾ, ਉਹ ਬਈ ਸ਼ਾਂਤੀ ਅੰਦੋਲਨ ਚਲਾ ਦਿਓ, ਸਹਿਯੋਗ ਅੰਦੋਲਨ ਚਲਾ ਦਿਓ ਤੇ ਡਾਂਡੀ ਨਮ ਯਾਤਰਾ ਕਰ ਲਓ। ਇਹਦੇ ਨਾਲ ਅੰਗਰੇਜ਼ਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੁੰਦਾ ਸੀ। ਉਹ ਡਰਦੇ ਸੀ ਬੰਬ ਤੋਂ, ਤੇ ਬੰਬ ਕੌਣ ਮਾਰਦਾ ਸੀ? ਭਗਤ ਸਿੰਘ, ਸ਼ਹੀਦ ਊਧਮ ਸਿੰਘ, ਕਰਤਾਰ ਸਿੰਘ ਸਰਾਭਾ, ਉਹ ਕਹਿੰਦੇ ਜਦੋਂ ਖਾਸ ਕਰਕੇ ਤੁਸੀਂ ਨਨਕਾਣਾ ਸਾਹਿਬ ਦਾ ਮੋਰਚਾ ਲੱਗਿਆ ਨਰੈਣੂ ਮਹੰਤ ਜਿਹੜਾ ਨਨਕਾਣਾ ਸਾਹਿਬ ਦੇ ਵਿੱਚ ਸੀਗਾ, ਉਹ ਅੰਗਰੇਜ਼ਾਂ ਦਾ ਪਿੱਠੂ ਸੀਗਾ ਤੇ ਉਹਨੇ ਨਨਕਾਣਾ ਸਾਹਿਬ ਦੀ ਪੂਰੀ ਬੇਅਦਬੀ ਠੋਕ ਕੇ ਕਰਤੀ ਹੋਈ ਸੀ ਤੇ ਸਿੰਘਾਂ ਨੇ ਆਪਣੀ ਸ਼ਹਾਦਤ ਦਿੱਤੀ।
ਜੀ, ਜੀ,
ਕਰੀਬ ਡੇਢ ਸੌ ਦੇ ਆਸ-ਪਾਸ ਸਿੰਘ ਜਿਹੜਾ ਉਹ ਗੋਲੀਆਂ ਮਾਰਦੇ ਗਏ, ਉਧਰੋਂ ਸਿੰਘ ਕਹਿੰਦੇ ਆ ਜਾਓ ਕੋਈ ਗੱਲ ਨਹੀਂ, ਅਸੀਂ ਨਨਕਾਣਾ ਸਾਹਿਬ ਵੜ ਕੇ ਦਿਖਾਵਾਂਗੇ। ਅੰਗਰੇਜ਼ਾਂ ਦੀ ਪੂਰੀ ਤਾਕਤ ਲੱਗ ਗਈ, ਡੇਢ ਸੌ ਸਿੰਘ ਸ਼ਹੀਦ ਹੋ ਗਿਆ, ਚਾਰ ਸੌ ਦੇ ਕਰੀਬ ਸਿੰਘ ਹਿਰਾਸਤ 'ਚ ਲਿੱਤੇ ਗਏ, ਫਿਰ ਅਗਲੇ ਦਿਨ ਚਾਰ ਹਜ਼ਾਰ ਹੋਰ ਲਿੱਤੇ ਗਏ। ਸਿੰਘ ਦੇ ਜੱਥੇ ਜਾਣੋਂ ਰੁਕੇ ਨਹੀਂ ਤੇ ਉਹ ਨਨਕਾਣਾ ਸਾਹਿਬ ਆਜ਼ਾਦ ਹੋ ਗਿਆ ਉਹ ਇਦਾਂ ਹੀ ਤੁਸੀਂ ਹੋਰ ਦੇਖੋ, ਤੁਸੀਂ ਜਿਹੜਾ ਵਾ ਹੋਰ ਮੋਰਚੇ ਲੱਗੇ, ਅੰਗਰੇਜ਼ ਉਤੋਂ ਡਰੇ ਆ ਬਈ ਇਹ ਕੌਮ ਜਿਹੜੀ ਹੈ Punjab ਦੇ ਸਿੱਖ ਕੌਮ ਜਿਹੜੀ ਹੈ ਬਹਾਦਰ ਕੌਮ ਹੈ ਇਹ ਜੁਝਾਰੂ ਕੌਮ ਹੈ, ਇਹਨਾਂ ਨਾਲ ਅਸੀਂ ਆੜਾ ਲੈ ਕੇ ਅਸੀਂ ਉਹ ਦੌੜ ਗਏ ਇੱਥੋਂ ਹਜੇ ਕਿ ਚਾਬੀਆਂ ਦਾ ਮੋਰਚਾ ਲੱਗਿਆ, ਉਹ ਚਾਬੀਆਂ ਨਹੀਂ ਦਿੰਦੇ ਸੀ ਗੁਰਦੁਆਰੇ ਦੀਆਂ ਇੱਥੇ ਸਿੱਖਾਂ ਨੇ ਤੇ ਪੰਜਾਬੀਆਂ ਨੇ ਮੋਰਚਾ ਲਾ ਕੇ ਗੁਰਦੁਆਰੇ ਦੀਆਂ ਚਾਬੀਆਂ ਵੀ ਲਈਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਬਣਾਈ ਤੇ ਆਪਣਾ ਅਧਿਕਾਰ ਖੇਤਰ ਵੀ ਮਜ਼ਬੂਤ ਕੀਤਾ ਅੰਗਰੇਜ਼ ਡਰ ਗਏ।
ਜੀ। ਜੀ, ਜੀ। ਜੀ। ਜੀ।
ਹੁਣ ਪਾਕਿਸਤਾਨ ਨੂੰ ਵੀ ਪਤਾ ਕਿ ਇਹ Punjab ਇੱਕ ਇਹੋ ਜਿਹੀ ਦੀਵਾਰ ਹੈ ਕਿ ਅਸੀਂ ਹਿੰਦੁਸਤਾਨ ਚੋਂ ਜੇ ਦਾਖਲ ਹੋਣਾ ਸਾਨੂੰ Punjab ਚੋਂ ਦਾਖਲ ਹੋਣਾ ਪੈਣਾ, ਪਰ Punjab ਤੱਕ ਕਿੱਲ ਵਾਂਗੂ ਉੱਥੇ ਖੜਾ ਹੈ ਲੋਹੇ ਦੀ ਦੀਵਾਰ ਬਣ ਕੇ।
ਜੀ।
ਸੋ ਕਿਸੇ ਨਾ ਕਿਸੇ ਤਰੀਕੇ ਪਾਕਿਸਤਾਨ ਦੀ ਕੋਸ਼ਿਸ਼ ਹੁੰਦੀ ਹੈ ਸਰ, ਜਿਹੜਾ ਸਾਡਾ ਵਿਰੋਧੀ ਦੇਸ਼ ਹੈ ਬਈ ਇਹਨੂੰ ਕਿਸੇ ਤਰੀਕੇ ਡਿਸਟਰਬ ਕੀਤਾ ਜਾਵੇ, ਇੱਥੇ ਹਾਲਾਤ ਖਰਾਬ ਕੀਤੇ ਜਾਣ, ਇੱਥੇ ਲੋਕਾਂ 'ਚ ਕੇਂਦਰ ਸਰਕਾਰ ਦੇ ਪ੍ਰਤੀ, ਹੋਰਾਂ ਦੇ ਪ੍ਰਤੀ ਸਾਡੇ ਅੰਦਰ ਅੱਗ ਪੈਦਾ ਹੋਵੇ, ਸਾਡੇ ਅੰਦਰ ਐਜੀਟੇਸ਼ਨ ਪੈਦਾ ਹੋਵੇ ਤੇ ਅਸੀਂ ਕੇਂਦਰ ਸਰਕਾਰ ਦੇ ਵਿਰੋਧ ਵਿੱਚ ਜਾਂ ਸੂਬੇ ਸਰਕਾਰ ਦੇ ਵਿਰੋਧ 'ਚ ਅਸੀਂ ਰੌਲਾ ਰੱਪਾ ਪਾਈਏ, ਸਟੇਟ ਖਰਾਬ ਹੋਵੇ ਤੇ ਸਾਨੂੰ ਅੰਦਰ ਆਉਣ ਦਾ ਮੌਕਾ ਮਿਲੇ ਕਿਉਂਕਿ ਗੇਟਵੇ ਇਹੀ ਹੈ Punjab ਹੁਣ ਜੇ ਤੁਸੀਂ ਕਹੋ ਜੇ ਐਂਡ ਕੇ ਤੋਂ ਗੇਟਵੇ ਨਹੀਂ ਬਣ ਸਕਦਾ ਕਿਉਂਕਿ ਉਹ ਪਹਾੜੀ ਆ, ਬਹੁਤ ਦੂਰ ਤੱਕ ਇੰਨਾ ਚੱਲਿਆ ਵੀ ਨਹੀਂ ਜਾ ਸਕਦਾ।
ਜੀ, ਜੀ। ਜੀ। ਜੀ।
ਇੱਥੋਂ Punjab ਤੋਂ ਕੀ ਹੈ, ਦਸ ਕਦਮ ਇੱਧਰ ਆ ਜਾਓ ਤੇ ਪਾਕਿਸਤਾਨ ਸ਼ੁਰੂ ਹੋ ਜਾਂਦਾ, ਦਸ ਕਦਮ ਉੱਧਰ ਚੱਲ ਜਾਓ ਤੇ ਹਿੰਦੁਸਤਾਨ ਆ ਜਾਂਦਾ। ਅਟਾਰੀ ਬਾਰਡਰ ਹੀ ਹੈ ਵਿੱਚ, ਤੇ ਇੱਧਰੋਂ ਜਿਹੜਾ ਡੇਰਾ ਬਾਬਾ ਨਾਨਕ ਵਾਲਾ ਜਾਂ ਫਿਰੋਜ਼ਪੁਰ ਵਾਲੇ, ਸਾਰੇ ਪੈਦਲ ਵਾਲੇ ਬਾਰਡਰ ਹੈ।
ਜੀ।
ਜੇ ਰਾਵੀ ਦਰਿਆ ਨੂੰ ਆਪਾਂ ਛੱਡ ਦਈਏ ਨਾ, ਸਾਰੇ ਪੈਦਲ ਆ, ਉੱਧਰੋਂ ਚੱਲ ਜਾਓ ਇੱਧਰ ਆ ਜਾਓ, ਤੇ ਉਹਨਾਂ ਨੂੰ ਇਸ ਤੋਂ ਆਸਾਨ ਰਸਤਾ ਕੋਈ ਨਹੀਂ ਲੱਭ ਸਕਦਾ ਕਿਉਂਕਿ ਜਿਹੜਾ ਹੁਣ ਬਾਕੀ ਗੁਜਰਾਤ ਵੱਲ ਹੈ ਜਾਂ ਉੱਧਰਲੇ ਪਾਸੇ ਹੈਗੇ ਆ, ਉਹ ਹੈਗੇ ਸਮੁੰਦਰੀ ਬਾਰਡਰ ਹੈਗੇ ਆ ਜਾਂ ਗੁਜਰਾਤ ਵੱਲ ਥੋੜ੍ਹਾ ਲੱਗਦਾ, ਬਾਕੀ ਸਾਰਾ ਜਿਹੜਾ ਸਮੁੰਦਰ ਦਾ ਹੈਗਾ ਰਾਜਸਥਾਨ ਦਾ ਲੱਗਦਾ, ਲੇਕਿਨ ਉਹ ਰੇਤੀਲਾ ਹੈਗਾ, ਉੱਥੇ ਬੜਾ ਔਖਾ।
ਜੀ। ਜੀ। ਜੀ।
ਇੱਥੇ ਤਾਂ ਆਬਾਦੀ ਦਿਖਦੀ ਹੈ, ਇੱਥੇ ਤਾਰਾਂ ਦੇ ਪਾਰ ਦਿਖੀਏ ਤੁਹਾਨੂੰ ਆਬਾਦੀ ਦਿਖ ਜਾਂਦੀ ਹੈ।
ਜੀ। ਜੀ।
ਸੋ ਕਿਤੇ ਨਾ ਕਿਤੇ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ Punjab ਨੂੰ ਡਿਸਟਰਬ ਕਰੀਏ, Punjab 'ਚ ਡਰੱਗ ਭੇਜੀਏ, Punjab ਦੇ ਲੋਕਾਂ ਨੂੰ ਭੜਕਾਈਏ। ਉਹਦਾ ਇਹ ਜਿਹੜੀ ਹੈ ਇਹ ਗ੍ਰਨੇਡ ਜਿਹੜੇ ਹਮਲੇ ਹੋ ਰਹੇ ਨੇ, ਉਹੀ ਹੈ ਕਿ ਸਟੇਟ ਨੂੰ ਡਿਸਟਰਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਇੰਟੈਲੀਜੈਂਸ ਦਾ ਕਿੰਨਾ ਕੁ ਫੇਲਿਅਰ ਮੰਨ ਰਹੇ ਹੋ ਇਸ ਨੂੰ ਲੈ ਕੇ, ਕਿਉਂਕਿ ਲਗਾਤਾਰ ਅਟੈਕ ਹੋ ਰਹੇ? ਪਹਿਲਾਂ ਤਾਂ Punjab ਪੁਲਿਸ ਵੱਲੋਂ ਇਹ ਨਹੀਂ ਮੰਨਿਆ ਜਾ ਰਿਹਾ ਸੀ ਕਿ ਹੈਂਡ ਗ੍ਰਨੇਡ ਅਟੈਕ ਹੈ, ਇਸ ਵਾਰ ਤਾਂ ਸੀਸੀਟੀਵੀ ਵੀ ਆ ਗਈ ਵਿੱਚ, ਕੁਝ ਕੁ ਜਗ੍ਹਾ ਤੇ ਉਹਨਾਂ ਨੇ ਮੰਨ ਵੀ ਲਿਆ। ਕਿੰਨਾ ਕੁ ਮੰਨਦੇ ਹੋ ਫੇਲਿਅਰ?
ਦੇਖੋ, ਫੇਲਿਅਰ ਦੋ ਦੋ ਪਾਸਿਓਂ ਕਿਉਂ, ਮੈਂ ਤਿੰਨ ਪਾਸਿਓਂ ਕਹੂੰਗਾ।
ਜੀ।
ਪਹਿਲਾ ਫੇਲਿਅਰ ਹੈਗਾ ਕਿ ਗ੍ਰਨੇਡ ਆਇਆ ਕਿੱਦਾਂ, Punjab 'ਚ ਆਇਆ ਕਿੱਦਾਂ।
ਜੀ।
ਇਹਦੇ 'ਚ ਤਾਂ ਕੋਈ ਸੋਚਣ ਵਾਲੀ ਗੱਲ ਨਹੀਂ ਕਿ ਡਰੋਨ ਦੇ ਰਾਹੀਂ ਗ੍ਰਨੇਡ ਇੱਥੇ ਭੇਜੇ ਗਏ।
ਜੀ।
ਤੇ ਇਸ ਦਾ ਮਤਲਬ ਜਿਹੜੀ ਸਰਹੱਦ ਦੇ ਉੱਪਰ ਬਾਰਡਰ ਸਿਕਿਉਰਿਟੀ ਫੋਰਸ ਹੈ, ਜਿਹਨੂੰ ਅਸੀਂ ਸੀਮਾ ਸੁਰੱਖਿਆ ਬਲ ਕਹਿੰਦੇ ਆ, ਉਹਦੀ ਆਪਣੀ ਇੰਟੈਲੀਜੈਂਸ ਸਰਵਿਸਿਜ਼ ਕੰਮ ਕਰਦੀ ਆ।
ਜੀ, ਜੀ।
ਬੀਐਸਐਫ ਦੇ ਵਿੱਚ ਇੱਕ ਪੋਸਟ ਹੁੰਦੀ ਹੈ ਆਈਜੀ ਫਰੰਟੀਅਰ। ਆਈਜੀ ਫਰੰਟੀਅਰ ਹੁੰਦਾ ਜਿਹੜਾ ਫਰੰਟ ਦਾ ਪੂਰਾ ਇੰਚਾਰਜ ਹੁੰਦਾ। ਇੱਕ ਡੀਆਈਜੀ ਇੰਟੈਲੀਜੈਂਸ ਦੀ ਪੋਸਟ ਹੁੰਦੀ ਹੈ।
ਜੀ। ਜੀ।
ਉਹਦਾ ਕੰਮ ਹੁੰਦਾ ਕਿ ਸਰਹੱਦੀ ਖੇਤਰਾਂ ਦੇ ਵਿੱਚ ਜਾਂ ਅਕ੍ਰੋਸ ਦਾ ਬਾਰਡਰ ਅਸੀਂ ਆਪਣੇ ਇਨਪੁਟ ਲੈਣੇ ਆ ਤੇ ਉਹਨੂੰ ਕਵਰ ਕਰਨਾ। ਦੇਖੋ, ਪਹਿਲਾ ਫੇਲਿਅਰ ਤਾਂ ਉੱਥੇ ਹੈਗਾ ਕਿ ਗ੍ਰਨੇਡ ਇੱਥੇ ਆ ਗਏ, ਬੀਐਸਐਫ ਇੰਟੈਲੀਜੈਂਸ ਨੂੰ ਨਹੀਂ ਪਤਾ ਲੱਗਿਆ, ਉਹ ਕੇਂਦਰ ਦੀ ਹੈ।
ਜੀ।
ਮਿਲਟਰੀ ਇੰਟੈਲੀਜੈਂਸ ਵੀ ਉੱਥੇ ਰਹਿੰਦੀ ਹੈ ਉਹਨਾਂ ਦੀ, ਕਿਉਂਕਿ ਇਹ ਸਰਹੱਦ ਹੈ।
ਜੀ ਹੂੰ
ਆਰਮੀ ਦੀ ਇੰਟੈਲੀਜੈਂਸ ਸਰਵਿਸਿਜ਼ ਵੀ ਉੱਥੇ ਕੰਮ ਕਰਦੀਆਂ, ਉਹਨਾਂ ਨੂੰ ਨਹੀਂ ਪਤਾ ਲੱਗਿਆ। ਫਿਰ ਇੰਟੈਲੀਜੈਂਸ ਬਿਊਰੋ ਜਿਹੜੀ ਸੈਂਟਰ ਗਵਰਨਮੈਂਟ ਦੀ, ਜਿਹਨੂੰ ਆਈਬੀ ਕਹਿੰਦੇ ਆ, ਉਹ ਵੀ ਕੰਮ ਕਰਦੀ ਆ, ਉਹ ਵੀ ਉੱਥੇ ਉਹਨਾਂ ਨੂੰ ਨਹੀਂ ਪਤਾ ਲੱਗਿਆ ਵੀ ਹੈਂਡ ਗ੍ਰਨੇਡ Punjab 'ਚ ਆ ਗਏ।
ਜੀ।
ਚਲੋ, ਇਹ ਤਿੰਨੋਂ ਏਜੰਸੀਆਂ ਨੂੰ ਕ੍ਰਾਸ ਕਰਕੇ ਆ ਗਏ। ਚੌਥੀ ਜਿਹੜੀ ਲੇਅਰ ਆਉਂਦੀ ਆ, ਉਹ Punjab ਸਰਕਾਰ ਦੀ ਆਉਂਦੀ ਆ, ਜਿਹਨੂੰ ਅਸੀਂ ਸੂਬੇ ਦੀ ਇੰਟੈਲੀਜੈਂਸ ਸਰਵਿਸਿਜ਼ ਕਹਿੰਦੇ ਆ, ਜਿਹਨੂੰ ਸੀਆਈਡੀ ਕਹਿੰਦੇ ਆ।
ਜੀ। ਜੀ।
ਔਰ ਇਹਨਾਂ ਦਾ ਫੇਲਿਅਰ ਤਾਂ ਹੈਗਾ ਹੈ ਵੀ ਇਹਨਾਂ ਨੂੰ ਪਤਾ ਨਹੀਂ ਲੱਗਿਆ ਵੀ Punjab ਦੇ ਵਿੱਚ ਗ੍ਰਨੇਡ ਆਏ ਨੇ ਤੇ ਇਹ ਕਿੱਥੇ ਕਿੱਥੇ ਹਮਲੇ ਹੋਣੇ ਨੇ। ਕਿਉਂਕਿ ਇੱਕ ਨਾ ਧਿਆਨ ਨਾਲ ਗੱਲ ਸੁਣੋ, ਜਿਹੜਾ ਇਸ ਵਾਰ ਜੋ ਦਹਿਸ਼ਤਗਰਦਾਂ ਨੇ ਤਰੀਕਾ ਅਪਣਾਇਆ ਨਾ, ਉਹ ਬਹੁਤ ਗਾਂਹ ਵਾਧੂ ਤਰੀਕਾ, ਉੱਥੇ ਤੱਕ ਪਹੁੰਚਣਾ ਕੋਈ ਸੌਖਾ ਨਹੀਂ ਆ।
ਜੀ, ਕਿਸ ਤਰ੍ਹਾਂ?
ਇਹ ਮੈਂ ਤੁਹਾਨੂੰ ਦੱਸਦਾ। ਦੇਖੋ, ਇਹਨਾਂ ਨੇ ਕੀ ਕੀਤਾ, ਜਿੰਨੇ ਤੁਸੀਂ, ਮੈਂ ਹੁਣ ਨਵਾਂ ਸ਼ਹਿਰ ਵਾਲਾ ਕੇਸ ਸਾਰਾ ਸਟੱਡੀ ਕੀਤਾ ਪੂਰੀ, ਮੈਂ ਉਹਦੀ ਕੇਸ ਫਾਈਲ ਪੜ੍ਹੀ ਆ ਪੂਰੀ, ਉਹਦੀਆਂ ਜਿਮਣੀਆਂ ਪੜ੍ਹੀਆਂ, ਮੋਡਸ ਆਪਰੈਂਡੀ ਪੜ੍ਹੀ ਆ।
ਜੀ।
ਇਹ ਕੀ ਕਰਦੇ ਨੇ, ਬੰਬ ਉਧਰੋਂ ਭੇਜਣ ਵਾਲੇ ਹੋਰ ਨੇ, ਬੰਬ ਜਿੱਥੇ ਖੇਤਾਂ 'ਚ ਉਤਰਨਾ ਉੱਥੋਂ ਚੱਕਣ ਵਾਲੇ ਹੋਰ ਨੇ, ਚੱਕ ਕੇ ਦੁਆਬੇ ਤੱਕ ਜਾਂ ਮਾਝੇ ਤੱਕ ਪਹੁੰਚਾਉਣ ਵਾਲੇ ਹੋਰ ਨੇ।
ਜੀ, ਦੱਬੇ
ਅੱਜ ਕੱਲ੍ਹ ਗੂਗਲ ਲੋਕੇਸ਼ਨ ਪਾ ਕੇ ਉਹਨਾਂ ਨੇ ਪਾਕਿਸਤਾਨ ਸੁੱਟ ਦੇਣੀ ਆ। ਮੰਨ ਲਓ ਜੇ ਉੱਥੋਂ ਬੰਬ, ਮੈਂ ਹੁਣ ਨੌਸ਼ਹਿਰਾ ਪੰਨੂਆਂ ਤੋਂ ਕੋਈ, ਮੰਨ ਲਓ ਉੱਥੋਂ ਤਰਨ ਤਾਰਨ ਤੋਂ ਕੋਈ ਚੁੱਕ ਕੇ ਲਿਆਏਗਾ, ਇੱਥੇ ਲਿਆ ਕੇ ਉਹਨੇ ਮੰਨ ਲਓ ਨੰਗਲ ਛਾਮਾ ਰੱਖਣਾ, ਉਹਨੇ ਪੇੜ ਦੇ ਥੱਲੇ ਰੱਖ ਕੇ ਉਹਦੀ ਫੋਟੋ ਖਿੱਚ ਕੇ ਤੇ ਉੱਤੇ ਘਾਹ ਫੂਸ ਰੱਖ ਕੇ ਜਾਂ ਕੋਈ ਮੋਮ ਜਾਮੇ ਦਾ ਜਾਂ ਇੱਦਾਂ ਪੁਰਾਣਾ ਜਿਹਾ ਲਿਫਾਫਾ ਰੱਖ ਕੇ ਉਹਨੇ ਲੋਕੇਸ਼ਨ ਸੈਂਡ ਕਰ ਦੇਣੀ।
ਹੂੰ
ਉਹ ਅੱਗੋਂ ਲੋਕੇਸ਼ਨ ਉਹਨਾਂ ਨੇ ਕਿਹਨੂੰ ਭੇਜਣੀ ਕਿਸੇ ਨੂੰ ਨਹੀਂ ਪਤਾ। ਚੱਕਣ ਵਾਲਾ ਹੋਰ ਹੈ, ਚੱਕ ਕੇ ਪਹੁੰਚਾਉਣ ਵਾਲਾ ਹੋਰ ਹੈ, ਪਹੁੰਚਾ ਕੇ ਉਹਨੂੰ ਜਿਹਦੇ ਕੋਲ ਪਹੁੰਚਣਾ ਉੱਥੋਂ ਸੁੱਟਣ ਵਾਲਾ ਹੋਰ ਹੈ।
ਹੂੰ
ਹੁਣ ਜੇ ਤੁਸੀਂ ਰੋਜਰ ਸੰਧੂ ਵਾਲਾ ਕੇਸ ਦੇਖੋ, ਰੋਜਰ ਸੰਧੂ ਦੇ ਮਾਰਨ ਵਾਲੇ ਹੋਰ ਹੈ, ਬੰਬ ਕਿੱਥੋਂ ਆਇਆ ਉਹ ਹਜੇ ਤੱਕ ਨਹੀਂ ਪਤਾ, ਗ੍ਰਨੇਡ ਕਿੱਥੋਂ ਆਇਆ ਕਿਸੇ ਨੂੰ ਨਹੀਂ ਪਤਾ।
ਜੀ, ਜੀ।
ਸਿਰਫ ਸੁੱਟਣ ਵਾਲਿਆਂ ਤੱਕ ਪੁਲਿਸ ਪਹੁੰਚੀ ਹੈ, ਜਾਂ ਜਿਹੜਾ ਗ੍ਰਨੇਡ ਕੁੜੀ ਨੇ ਘਰੇ ਰੱਖਿਆ ਜਾਂ ਉਹ ਇੱਕ ਮੁੰਡੇ ਨੇ ਘਰੇ ਰੱਖਿਆ, ਇਹਨਾਂ ਤੱਕ ਹੈ, ਜਿਹੜੇ ਯਾਰ ਦੋਸਤ ਚਾਰ ਪੰਜ ਹੈ ਸੁੱਟਣ ਵਾਲਿਆਂ ਤੱਕ, ਲੇਕਿਨ ਪਿੱਛੋਂ ਕਿੱਥੋਂ ਆਇਆ ਕਿਸੇ ਨੂੰ ਨਹੀਂ ਪਤਾ।
ਹੂੰ ਹੂੰ
ਹੁਣ ਇਹ ਦੇਖੋ ਤੁਸੀਂ, ਜਿਹੜਾ ਨਵਾਂ ਸ਼ਹਿਰ ਚੌਕੀ ਤੇ ਅਟੈਕ ਹੋਇਆ, ਉਹ ਇੱਕ ਪੇੜ ਦੇ ਥੱਲੇ, ਉਹਨੂੰ ਪੁੱਛਿਆ ਤੂੰ ਕਿੱਥੋਂ ਲਿਆਇਆ ਜੀ? ਕਹਿੰਦਾ ਮੈਂ ਫਲਾਣੇ ਪੇੜ ਦੇ ਥੱਲੋਂ ਚੁੱਕ ਕੇ ਲਿਆਇਆ।
ਜੀ।
ਠੀਕ ਹੈ ਨਾ? ਉਹ ਪੇੜ ਤੇ ਰੱਖ ਕੇ ਕੌਣ ਗਿਆ ਕਿਸੇ ਨੂੰ ਨਹੀਂ ਪਤਾ।
ਜੀ।
ਉੱਥੇ ਪੁਲਿਸ ਨੇ ਬੜੀਆਂ ਉੱਥੇ ਦੀਆਂ ਟਾਵਰ ਲੋਕੇਸ਼ਨਾਂ ਡੰਪ ਚੱਕੇ, ਹੈ ਹੀ ਨਹੀਂ, ਲੱਭਿਆ ਹੀ ਨਹੀਂ।
ਜੀ।
ਜਿਹੜਾ ਆਇਆ ਉਹਨੇ ਆਪਣੇ ਮੋਬਾਈਲ ਬੰਦ ਕੀਤੇ ਆਪਣੇ, ਜਾਂ ਜੋ ਵੀ ਉਹਨੇ ਕੋਈ ਇਦਾਂ ਦੇ ਕੀਤੇ ਕਿ ਨੈਟਵਰਕ, ਉਹਨੇ ਕੋਈ ਕਾਲ ਰਿਸੀਵ ਨਹੀਂ ਕੀਤੀ।
ਹੂੰ
ਆ ਕੇ ਉਹਨੇ ਲੋਕੇਸ਼ਨ ਦੇ ਉੱਤੇ ਆਇਆ, ਫੋਟੋ ਦੇਖੀ, ਆਹੀ ਪੇੜ ਹੈ, ਆਹੀ ਲੋਕੇਸ਼ਨ ਹੈ, ਉਹਨੇ ਬੰਬ ਚੱਕਿਆ, ਅੱਗੋਂ ਚੱਕ ਕੇ ਫੜਾ।
ਲੇਕਿਨ ਉੱਥੇ ਰੱਖ ਕੇ ਕੌਣ ਗਿਆ, ਅੱਜ ਤੱਕ ਨਹੀਂ ਪਤਾ।
ਜੀ।
ਇਹ ਜਿੰਨੇ ਸੋਲਾਂ ਗ੍ਰਨੇਡ ਹਮਲੇ ਹੋਏ ਆ, ਇਹਨਾਂ ਨੇ ਕੱਟ ਕੀਤਾ ਹਰ ਇੱਕ ਨੂੰ, ਚੇਨ ਨੂੰ ਕੱਟ ਕੀਤਾ, ਤੇ ਮੁੱਖ ਆਰੋਪੀ ਜਿਹੜੇ Punjab 'ਚ ਘੁੰਮਣ ਦੇ, ਉਹਨਾਂ ਦਾ ਤਾਂ ਚਿਹਰਾ ਆ ਹੀ ਨਹੀਂ ਸਕਦਾ ਸਾਹਮਣੇ, ਨਾ ਆਇਆ, ਕਿਸੇ ਕੇਸ 'ਚ ਨਹੀਂ ਆਇਆ।
ਜੀ। ਅੱਛਾ, ਇੱਕ ਨਾ ਮੀਡੀਆ ਰਿਪੋਰਟਸ ਦੇ ਵਿੱਚ ਆਇਆ ਸੀ ਕਿ ਹੁਣ ਤੱਕ ਸ਼ਾਇਦ ਪਚਵੰਜਾ ਦੇ ਕਰੀਬ ਗ੍ਰੇਨੇਡ ਆ ਚੁੱਕੇ, ਉਹਦੇ ਚ ਹਾਲੇ ਵੀ ਛੇ ਸੱਤ ਕਿਦਾ ਕੁਝ ਪੈਂਡਿੰਗ ਚੱਲ ਰਿਹਾ। ਇਹ ਇਹ ਵੀ ਕੋਈ ਹੈਗੀ ਰਿਪੋਰਟਸ?
ਦੇਖੋ, ਰਿਪੋਰਟ ਇੰਟੈਲੀਜੈਂਸ ਆਪਣੇ ਹਿਸਾਬ ਨਾਲ ਦਿੰਦੇ ਆ ਬਾਰ-ਬਾਰ, ਉਹਨਾਂ ਦਾ ਕੰਮ ਹੈ ਰਿਪੋਰਟ ਦੇਣਾ, ਉਹਨਾਂ ਨੇ ਅਲਰਟ ਕਰਦੇ ਰਹਿਣਾ।
ਜੀ।
ਲੇਕਿਨ ਅਥੈਂਟਿਕ ਗੱਲ ਤਾਂ ਇਹ ਹੈ ਕਿ ਬੰਬ ਮੰਗਵਾਉਣ ਵਾਲੇ ਦਾ ਹੀ ਨਹੀਂ ਪਤਾ ਅਜੇ ਤੱਕ, ਬੰਬ ਕਿੱਥੋਂ ਮੰਗਵਾਏ ਕਿੰਨੇ, ਉੱਥੇ ਤੱਕ ਤਾਂ ਪਹੁੰਚੇ ਹੀ ਨਹੀਂ।
ਜੀ। ਜਿਹੜੀ ਤੁਸੀਂ
ਸੋਲਾਂ ਹਮਲੇ ਹੋਏ, ਸੋਲਾਂ ਦੇ ਕੇਸਾਂ ਦੇ ਵਿੱਚ ਪੁਲਿਸ ਤੁਰਦੀ ਹੈ, ਦਸ ਕਦਮ ਬਾਅਦ ਰੁਕ ਜਾਂਦੀ ਹੈ, ਅੱਗੋਂ ਰਸਤਾ ਹੀ ਹੈ ਨਹੀਂ।
ਜੀ ਜੀ।
ਰੱਖ ਕੇ ਕੌਣ ਗਿਆ, ਪਹਿਲਾਂ ਤਾਂ ਉਹਨੂੰ ਫੜਨਾ ਪਏਗਾ।
ਜੀ।
ਜੇ ਉਹਨੂੰ ਫੜਨਗੇ, ਉਹਨੇ ਕਹਿਣਾ ਮੈਂ ਤਾਂ ਫਲਾਣੇ ਖੇਤਾਂ ਚੋਂ ਚੁੱਕ ਕੇ ਲਿਆਇਆ ਸੀ, ਮੈਨੂੰ ਤਾਂ ਉੱਥੋਂ ਪੈਸੇ ਮਿਲੇ ਆ, ਬਈ ਇਹ ਚੱਕ ਕੇ ਖੇਤਾਂ ਤੋਂ ਲਿਫਾਫਾ ਫਲਾਣੀ ਜਗ੍ਹਾ ਰੱਖਿਆ, ਕੜੀ ਟੁੱਟ ਗਈ।
ਜੀ। ਉਹ ਕੜੀ ਟੁੱਟ ਗਈ।
ਅੱਛਾ, ਉੱਥੇ ਖੇਤਾਂ 'ਚ ਡਰੋਨ ਰਾਹੀਂ ਮੰਗਵਾਏ ਕਿੰਨੇ, ਇਹ ਕੁਛ ਨਹੀਂ ਪਤਾ। ਡਰੋਨ ਤੋਂ ਲਾਹ ਕੇ ਖੇਤਾਂ 'ਚ ਰੱਖੇ ਕਿੰਨੇ, ਕੁਛ ਨਹੀਂ ਪਤਾ।
ਇਹੀ ਗੱਲ ਹੈ ਨਾ ਹੁਣ Punjab ਦੇ ਲੋਕਾਂ ਦੇ।
ਹੁਣ ਹੁਣ ਤੁਸੀਂ ਦੇਖੋ, ਗ੍ਰਨੇਡ ਇਕੱਲੇ ਨਹੀਂ, ਹੈਰੋਇਨ ਵੀ ਜਿਹੜੀ ਹੈ ਨਾ, ਕਦੀ ਵੀ ਮੁੱਖ ਸਮਗਲਰ ਤੱਕ ਨਹੀਂ ਪੁਲਿਸ ਪਹੁੰਚ ਪਾ ਰਹੀ।
ਜੀ ਜੀ।
ਉਹਨਾਂ ਨੇ ਵੀ ਆਪਣਾ ਕੱਟ ਡਾਊਨ ਲਾਤਾ ਬਈ ਚਾਰ ਹਿੱਸਿਆਂ 'ਚ ਕਰ ਦੋ, ਮੰਗਵਾਉਣ ਵਾਲਾ ਹੋਰ ਹੈ, ਅੱਗੋਂ ਭੇਜਣ ਵਾਲਾ ਹੋਰ ਹੈ, ਚੌਥੇ ਹੱਥ ਪੰਜਵੇਂ ਹੱਥ ਜਿਹੜੇ ਫੜੇ ਜਾ ਰਹੇ ਉਹ ਤਾਂ ਥੱਲੇ ਵਾਲੇ ਫੜੇ ਜਾ ਰਹੇ, ਅਗਲੇ ਮੁੱਖ ਸਮਗਲਰ ਦਾ ਕਿਸੇ ਦਾ ਨਾਂ ਨਹੀਂ ਆ ਰਿਹਾ।
ਜੀ। ਤੇ ਫਿਰ ਇਹਨੂੰ ਕਿੱਦਾਂ ਖਤਮ ਕੀਤਾ ਜਾਊਗਾ?
ਇਹ ਬੜਾ ਔਖਾ ਕੰਮ ਹੈ। ਦੇਖੋ, ਇਹ ਇਹਦੇ ਲਈ ਤਾਂ ਬਹੁਤ ਔਖਾ ਕੰਮ ਹੋ ਗਿਆ। It's a challenge. ਖਤਮ ਹੋ ਸਕਦਾ। ਸਰਹੱਦ ਨੂੰ ਸਰਵੇਲੈਂਸ ਵਧਾਉਣੀ ਚਾਹੀਦੀ ਹੈ। ਐਂਟੀ ਡਰੋਨ ਟੈਕਨੋਲੋਜੀ ਕੇਂਦਰ ਸਰਕਾਰ ਲਿਆ ਰਹੀ ਹੈ। ਉਹ ਡਰੋਨ ਜਦ ਤੱਕ ਬੰਦ ਨਹੀਂ ਹੋਣਗੇ, ਉਦੋਂ ਤੱਕ ਇਹ ਨਹੀਂ ਹੋਣਾ।
ਅੱਛਾ, ਆਪਣਾ ਸਵਾਲ ਇਹੀ ਹੈ ਕਿ ਹੁਣ Punjab ਦੇ ਲੋਕਾਂ ਦੇ ਵਿੱਚ ਦਹਿਸ਼ਤ ਹੈ। ਤੁਸੀਂ ਕਿਹਾ ਕਿ ਗੇਟਵੇ ਹੈ, Punjab ਨੇ ਹੁਣ ਤੱਕ ਸਭ ਕੁਝ ਰੋਕਿਆ ਤੇ ਸਭ ਤੋਂ ਜ਼ਿਆਦਾ ਹੰਡਾਇਆ ਵੀ ਤਾਂ Punjab ਨੇ, ਉਹਨੂੰ ਕਿੱਦਾਂ ਰੋਕਿਆ ਜਾਊਗਾ? ਦਹਿਸ਼ਤ ਹੈ ਲੋਕਾਂ ਦੇ ਦਿਲਾਂ 'ਚ।
ਨਹੀਂ, ਦੇਖੋ, ਦਹਿਸ਼ਤ ਤਾਂ ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਅਸੀਂ Punjab ਦੇ ਵਸਨੀਕ ਹਾਂ, Punjab ਦੇ ਵਾਸੀ ਹਾਂ, ਦਹਿਸ਼ਤ ਲੋਕਾਂ 'ਚ ਹੈ।
ਜੀ। ਹੂੰ।
ਲੇਕਿਨ ਗੱਲ ਇਹ ਹੈ ਕਿ ਇਹਨੂੰ ਰੋਕਣਾ ਬਹੁਤ ਔਖਾ ਹੈ। ਹੁਣ ਕਾਰਨ ਕੀ ਹੈ? Punjab ਦੇ ਵਿੱਚ ਨਾ ਧਰਮਾਂ ਦੀ ਲੜਾਈ ਪਵਾਉਣ ਦੀ ਕੋਸ਼ਿਸ਼ ਹੋ ਰਹੀ ਹੈ।
ਜੀ।
ਤੁਸੀਂ ਦੇਖਿਆ ਪਿੱਛੇ ਦੋ ਬਾਬਾ ਸਾਹਿਬ ਦੀਆਂ ਬੇਅਦਬੀਆਂ ਹੋ ਗਈਆਂ।
ਜੀ ਬਿਲਕੁਲ।
ਹੁਣ ਤੁਸੀਂ ਮੈਨੂੰ ਇਹ ਦੱਸੋ, ਅੱਜ ਮੈਂ ਹੁਣ ਤੁਹਾਨੂੰ ਸਵਾਲ ਵੀ ਦੇਣ ਲੱਗਾ, ਜਵਾਬ ਵੀ ਦੇਣ ਲੱਗਾ।
ਜੀ।
ਅੰਮ੍ਰਿਤਸਰ 'ਚ ਬਾਬਾ ਸਾਹਿਬ ਦੀ ਮੂਰਤੀ ਖੰਡਿਤ ਕੀਤੀ ਗਈ, ਅੱਗ ਲਾਈ ਗਈ, ਉਹਦਾ ਤਾਂ ਪਤਾ ਲੱਗ ਗਿਆ, ਉਹਨੂੰ ਪਿੱਛੋਂ ਕਿਹਨੇ ਤਿਆਰ ਕੀਤਾ, ਕਿੱਥੋਂ ਪੈਸਾ ਆਇਆ, ਕਿਹੜੇ ਬੰਦੇ ਸੀ, ਕੁਝ ਪਤਾ ਲੱਗਿਆ?
ਜੀ। ਹੂੰ। ਹੂੰ।
ਉੱਥੇ ਹੀ ਗੱਲ ਖਤਮ ਹੋ ਗਈ, ਕੱਟ ਹੋ ਗਿਆ, ਕੱਟ ਹੋ ਗਿਆ ਨਾ, ਚੇਨ ਕੱਟੀ ਗਈ।
ਹਾਂ, ਸਵਾਲ ਆ ਗਿਆ। ਹਾਂ। ਹੂੰ।
ਜਿਹੜਾ ਸ੍ਰੀ ਦਰਬਾਰ ਸਾਹਿਬ ਦੇ ਅੰਦਰ, ਤੁਹਾਨੂੰ ਯਾਦ ਹੋਏਗਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਲਈ ਉਹ ਜੰਗਲਾ ਟੱਪ ਕੇ ਅੰਦਰ ਗਿਆ ਸੀ, ਅੱਜ ਤੱਕ ਪਤਾ ਲੱਗਿਆ ਕੌਣ ਹੈ, ਉਹਨੂੰ ਕਿਹਨੇ ਭੇਜਿਆ ਸੀ?
ਜੀ ਬਿਲਕੁਲ।
ਐਡੇ ਵੱਡੇ ਸੱਚਖੰਡ ਦੇ ਵਿੱਚ ਉਹ ਵੜ ਕੇ ਹਿਮਾਕਤ ਕੀਤੀ ਉਹਨੇ, ਉਹਦਾ ਨਾਂ ਕੀ ਹੈ, ਉਹਨੂੰ ਕਿਹਨੇ ਭੇਜਿਆ? ਉਹ ਚੇਨ ਕੱਟੀ ਗਈ।
ਰੋਸ਼ ਸਿੱਖਾਂ 'ਚ ਪੈਦਾ ਹੋ ਗਿਆ।
ਜੀ।
ਠੀਕ ਹੈ ਨਾ? ਹੁਣ ਫਿਲੌਰ ਦੇ ਵਿੱਚ ਹੈ, ਫਿਲੌਰ ਦੇ ਵਿੱਚ ਉਹ ਲਿਖ ਕੇ ਚਲੇ ਗਏ, ਬੰਦੇ ਫੜੇ ਗਏ, ਪਿੱਛੋਂ ਕਿੱਥੋਂ ਆਏ, ਅੱਗੋਂ ਕੀ ਤਿਆਰੀ ਸੀ, ਕਿੰਨੇ ਪੈਸੇ ਭੇਜੇ, ਕਿੱਥੋਂ ਤਿਆਰ ਹੋਏ, ਕੁਛ ਨਹੀਂ।
ਹੂੰ ਬਿਲਕੁਲ। ਹੂੰ ਹੂੰ
ਚੇਨ ਕੱਟਦੇ ਪਏ ਨੇ ਬਾਰ-ਬਾਰ। ਜੇ ਚੇਨ ਤੁਹਾਨੂੰ ਮੰਨ ਲਓ ਕੋਈ ਦੁਬਈ ਤੋਂ ਕੋਈ ਤੁਹਾਨੂੰ ਪੈਸੇ ਭੇਜ ਵੀ ਦੇਵੇ, ਤੁਸੀਂ ਦੁਬਈ ਦੇ ਵਿੱਚ ਜਾ ਕੇ Punjab ਪੁਲਿਸ ਕੰਮ ਹੀ ਨਹੀਂ ਕਰ ਸਕਦੀ।
ਜੀ ਜੀ
Punjab ਪੁਲਿਸ ਕੋਈ ਐਫ ਬੀ ਆਈ ਥੋੜ੍ਹਾ ਹੈਗੀ ਆ, ਫੈਡਰੇਸ਼ਨ ਬਿਊਰੋ ਆਫ ਇਨਵੈਸਟੀਗੇਸ਼ਨ ਨਹੀਂ ਹੈਗੀ।
ਜੀ
ਇਹਨਾਂ ਦਾ ਦਾਇਰਾ ਮੋਹਾਲੀ, ਚੰਡੀਗੜ੍ਹ ਤੇ ਖਤਮ ਹੋ ਜਾਂਦਾ।
ਜੀ
ਜੇ ਮੰਨ ਲਓ ਅੱਜ ਇਹਨਾਂ ਨੇ ਕੋਈ ਮੋਬਾਈਲ ਦੀਆਂ ਦੁਬਈ ਦੀਆਂ ਕਰਨੀਆਂ, ਤੁਹਾਨੂੰ ਮਿਲ ਹੀ ਨਹੀਂ ਸਕਦੀਆਂ, ਤੁਸੀਂ ਕਿਵੇਂ ਅੱਗੇ ਪਹੁੰਚ ਜਾਓਗੇ?
ਹੂੰ
ਸਾਡੀ ਸਭ ਤੋਂ ਵੱਡੀ ਪ੍ਰੋਬਲਮ ਇਹ ਹੈਗੀ ਆ ਕਿ ਜਿਹੜਾ ਸਾਡਾ ਨੈਟਵਰਕ ਹੈ ਇੱਕ ਸੀਮਿਤ ਹੈਗਾ।
ਜੀ।
ਦੂਜੀ ਜਿਹੜੀ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਆਪਰੇਸ਼ਨ ਹੈ ਨਾ ਹੁਣ ਪਾਕਿਸਤਾਨ ਵੀ ਉਹ ਵਾਇਆ ਯੂਰਪ ਤੇ ਦੁਬਈ ਤੋਂ ਕਰਾ ਰਿਹਾ, ਯੂਰਪ ਤੋਂ ਕਰਾ ਰਿਹਾ।
ਜੀ ਬਿਲਕੁਲ।
ਜੇ ਮੰਨ ਲਓ ਜਿਸ਼ਾਨ ਅਖਤਰ ਹੈ, ਉਹ ਕਿੱਥੇ ਅਜ਼ਰਬੈਜਾਨ ਤੋਂ ਕਿੱਥੇ ਬੈਠਾ, ਗੋਲਡੀ ਬਰਾੜ ਹੈ, ਇਹ ਸਾਰੇ ਬਾਹਰ ਬੈਠੇ ਨੇ।
ਹੂੰ
ਉਹ ਤਾਂ ਦੇਸ਼ਾਂ ਨਾਲ ਹਿੰਦੁਸਤਾਨ ਦੀ ਸੰਧੀ ਨਹੀਂ। ਜੇ ਉਹ ਦੇਸ਼ਾਂ ਨਾਲ ਸੰਧੀ ਨਹੀਂ, ਉਹਨਾਂ ਨੂੰ ਫੜਿਆ ਨਹੀਂ ਜਾ ਸਕਦਾ। ਜੇ ਫੜਿਆ ਨਹੀਂ ਜਾ ਸਕਦਾ ਤੇ ਇਹ ਨਹੀਂ ਪਤਾ ਲੱਗ ਸਕਦਾ ਵੀ ਇਹ ਗ੍ਰਨੇਡ ਆਏ ਕਿੱਦਾਂ ਇੱਥੇ।
ਫਿਰ Punjab ਦੇ ਲੋਕ,
Punjab ਦੇ ਲੋਕ ਹੁਣ ਤਾਂ ਇਹ ਹੈ ਕਿ ਕੇਂਦਰ ਸਰਕਾਰ ਦੇ ਨਾਲ ਸੂਬਾ ਸਰਕਾਰ ਤਾਲਮੇਲ ਬਣਾਵੇ ਤੇ ਇੱਕ ਆਪਰੇਸ਼ਨ ਸ਼ੁਰੂ ਹੋਣ, ਕਲੀਨ ਆਪਰੇਸ਼ਨ, ਬਾਰਡਰ ਮਜ਼ਬੂਤ ਹੋਵੇ, ਚਿੜੀ ਨਾ ਫੜਕੇ। Punjab Punjab ਨੂੰ ਸੀਲ ਕਰਨਾ ਪਏਗਾ ਨਾ। ਜੇ Punjab ਨੂੰ ਸੀਲ ਨਹੀਂ ਕਰਾਂਗੇ ਚੱਲੂਗਾ ਕਿਵੇਂ?
ਜੀ
ਹੁਣ ਪੰਜ ਸੌ ਤਰਵੰਜਾ ਕਿਲੋਮੀਟਰ ਨੂੰ ਜਦ ਤੱਕ ਤੁਸੀਂ ਉਹਨੂੰ ਸਰਵੇਲੈਂਸ ਜ਼ੀਰੋ ਲੈਵਲ ਤੇ ਨਹੀਂ ਲਿਆਂਦੇ, ਉਦ ਤੱਕ Punjab ਦੇ ਵਿੱਚ ਇਹ ਚੀਜ਼ਾਂ ਨਹੀਂ ਖਤਮ ਹੋ ਸਕਦੀਆਂ। ਇਹ ਡਰੱਗ ਨੂੰ ਫੜਦੇ ਨੇ, ਮੈਂ ਕਹਿੰਦਾ ਜਿਹੜੀ ਡਰੱਗ ਦੇ ਡਰੋਨ ਆਉਂਦੇ ਆ ਉਹੀ ਬੰਦ ਹੋ ਜਾਣ Punjab 'ਚ, ਕਿੱਥੋਂ ਡਰੱਗ ਦੀ ਕੋਈ ਫੈਕਟਰੀ ਥੋੜ੍ਹਾ Punjab 'ਚ ਖਤਮ ਹੋ ਜਾਊਗਾ।
ਜੀ
ਇਹ ਕਰਦੇ ਨੇ ਛੋਟੇ ਛੋਟੇ ਸਮਗਲਰਾਂ ਨੂੰ ਫੜੀ ਜਾਂਦੇ ਆ। ਬੇਸਿਕ ਤਾਂ ਉਹ ਹੈ ਕਿ ਜਿੱਥੋਂ ਖੇਪ ਆ ਰਹੀ ਆ ਉੱਥੋਂ ਫੜੋ ਨਾ, ਉਹ ਉਹ ਲੈਬਸ ਜਿਹੜੇ ਆ ਬੰਦ ਕਰ ਦੋ। ਹੁਣ ਇੱਥੇ ਦੇ Punjab ਦੀ ਭੂਗੋਲਿਕ ਸਥਿਤੀ ਇੰਨੀ ਹੈ ਕਿ ਇੱਥੋਂ ਰਾਵੀ ਦਰਿਆ ਸੱਪ ਵਾਂਗੂ ਘੁੰਮਦਾ, ਠੀਕ ਹੈ ਨਾ?
ਹੂੰ
ਉਹ ਘੁੰਮਦਾ, ਉਹਦੇ ਨਾਲ ਹੀ ਪਾਣੀ ਦੇ ਵਿੱਚ ਟਾਇਰ ਦੇ ਨਾਲ ਹੀ ਸੁੱਟ ਦਿੰਦੇ, ਟਿਊਬ ਦੇ ਨਾਲ ਹੀ ਉਹ ਘੁੰਮ ਕੇ ਇੱਥੇ ਆਉਂਦੀ ਹੈ।
ਹੂੰ ਹੂੰ
ਇੱਕੀ ਵਾਰ ਉੱਧਰ ਜਾਂਦਾ, ਇੱਕੀ ਵਾਰ ਇੱਧਰ ਆਉਂਦਾ ਫੈਂਸਿੰਗ ਦੇ। ਹੁਣ ਸਥਿਤੀ ਇੱਦਾਂ ਦੀ ਆ ਭੂਗੋਲਿਕ, ਜਦੋਂ ਬਾਰਿਸ਼ਾਂ ਆਉਣੀਆਂ ਤੇ ਹੁਣ ਕਿੰਨੇ ਕਿੰਨੇ ਕਿਲੋਮੀਟਰ ਤੁਹਾਨੂੰ ਫੈਂਸਿੰਗ ਹੀ ਦਿਖਣੀ ਨਹੀਂ ਗੀ, ਤੇ ਕਿਵੇਂ ਕਰ ਲੋਗੇ ਉੱਥੇ?
ਹੂੰ ਹੂੰ
ਸਾਡੀ ਸਥਿਤੀ ਬੜੀ ਅਜੀਬ ਹੋਇਆ Punjab ਦੀ। Punjab ਦੀ ਪ੍ਰੋਬਲਮ ਇਹ ਆ, ਜਦੋਂ ਤੁਸੀਂ ਇਹ ਦੇਖੋਗੇ ਬਰਸਾਤਾਂ ਦੇ ਦਿਨ ਆਉਣਗੇ ਨਾ, ਪਾਣੀ ਬਾਰਡਰ ਦੇ ਉੱਤੇ ਤੁਹਾਨੂੰ ਇੱਦਾਂ ਦਿਖੇਗਾ ਦੂਰ ਦੂਰ ਤੱਕ ਬੀ ਐਸ ਐਫ ਦਾ ਜਵਾਨ ਕਿਸ਼ਤੀਆਂ 'ਚ ਦਿਖੇਗਾ, ਤੇ ਕਿਵੇਂ ਤੁਸੀਂ ਉਹਨੂੰ ਕਵਰ ਕਰ ਲਓਗੇ?
ਹੂੰ ਜੀ
ਅਗਲੇ ਟਿਊਬ ਰੇੜ ਦੇਣਗੇ, ਚਲੋ ਉਹ ਟਿਊਬ ਐ ਆਂਦੀ, ਫਿਰ ਘੁੰਮ ਕੇ ਐ ਹੋ ਜਾਣੀ, ਫਿਰ ਆ ਜਾਣੀ, ਨਾ ਫੜੀ ਜਾ ਸਕਦੀ ਨਾ ਕੁਛ। ਸੋ ਇਹ ਹੈ ਕਿ ਇੱਕ ਇੱਕ ਜਿਹੜਾ ਦੂਜਾ ਹੱਲ ਮੈਂ ਸੋਚਦਾ ਕਿ ਜਿਹੜੀ ਸਾਡੀ ਬਾਰਡਰ ਦੀ ਬੈਲਟ ਹੈ, ਇੱਥੇ ਰੀਹੈਬਿਲਿਟੇਸ਼ਨ Punjab ਤੇ ਕੇਂਦਰ ਸਰਕਾਰ ਵੱਲੋਂ ਕਰਨੀ ਚਾਹੀਦੀ, ਵੱਡੇ ਵੱਡੇ ਸਨਅਤ ਲਾਣੇ ਚਾਹੀਦੇ ਤਾਂ ਕਿ ਲੋਕ ਇਹਨਾਂ ਦੇ ਝਾਂਸੇ 'ਚ ਨਾ ਫਸਣ।
ਜੀ ਜੀ ਬਿਲਕੁਲ, ਸਭ ਤੋਂ ਵੱਡਾ
ਆਪਣਾ ਹਾਂ ਸਨਅਤਾਂ ਨੂੰ ਉੱਥੇ ਮਜ਼ਬੂਤ ਕਰੋ। ਹੁਣ ਤੁਸੀਂ ਅੱਜ ਇੱਥੋਂ ਚਲੇ ਜਾਓ ਅੰਮ੍ਰਿਤਸਰ ਤੋਂ ਇੱਧਰਲੇ ਪਾਸੇ, ਅੰਮ੍ਰਿਤਸਰ ਚਲੋ ਸ਼੍ਰੀ ਦਰਬਾਰ ਸਾਹਿਬ ਕਰਕੇ ਬਹੁਤ ਜ਼ਿਆਦਾ ਤਰੱਕੀ ਆ, ਅਦਰਵਾਈਜ਼ ਬਾਕੀ ਜਿੰਨਾ ਬਾਰਡਰ ਹੈ, ਤਰਨ ਤਾਰਨ ਆ, ਡੇਰਾ ਬਾਬਾ ਨਾਨਕ ਖਾਲੀ ਪਿਆ।
ਹੂੰ ਬੈਲਟ। ਹੂੰ।
ਕੰਮ ਹੀ ਨਹੀਂ ਉੱਥੇ। ਤੇ ਉਹ ਗੁਰਦਾਸਪੁਰ ਦਾ ਸਾਰਾ, ਬਮਿਆਲ ਦਾ ਇਲਾਕਾ, ਪਠਾਨਕੋਟ ਤੋਂ ਪਿੱਛੋਂ ਘੁੰਮਦਾ, ਸਾਰਾ ਖਾਲੀ ਹੈ। ਕਿਵੇਂ ਤੁਸੀਂ ਉੱਥੇ, ਮੈਨੂੰ ਦੱਸੋ, ਅਹ, ਕਰ ਲੋਗੇ? ਉੱਥੇ ਵੱਡੇ ਵੱਡੇ ਉਦਯੋਗ ਲੱਗਣਗੇ, ਲੋਕਾਂ ਦਾ, ਬੱਚਿਆਂ ਦਾ ਮਨ ਹੋਊਗਾ, ਛੱਡੋ ਯਾਰ, ਅਸੀਂ ਦੇਸ਼ ਦੇ ਨਾਲ ਚੱਲੀਏ, ਸਾਨੂੰ ਇਦਾਂ ਹੀ ਕਮਾਈ ਬਹੁਤ ਆ। ਪ੍ਰੋਬਲਮ ਇਹ ਹੈ, ਕੁਝ ਨਹੀਂ ਬਾਰਡਰ ਬੈਲਟ ਦੇ ਵਿੱਚ ਨਾ ਹੋਣ ਕਰਕੇ ਉੱਥੇ ਬੇਰੋਜ਼ਗਾਰੀ ਹੈ, ਪੈਸੇ ਦੇ ਝਾਂਸੇ 'ਚ ਫਸੀ ਜਾ ਰਹੇ ਲੋਕ।
ਹਾਂਜੀ, ਬਹੁਤ ਮਿਹਰਬਾਨੀ। ਤੁਸੀਂ ਸੁਣਿਆ ਕਿ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਜੀ ਨੇ ਦੱਸਿਆ ਹੈ ਕਿ ਕਿਸ ਤਰ੍ਹਾਂ ਇਹ ਹੈਂਡ ਗ੍ਰਨੇਡ ਰੋਕੇ ਜਾ ਸਕਦੇ, ਕਿਸ ਤਰ੍ਹਾਂ ਇਹ ਨਸ਼ਾ ਰੋਕਿਆ ਜਾ ਸਕਦਾ। ਸੋ ਜ਼ਰੂਰਤ ਹੈ ਸਰਕਾਰਾਂ ਨੂੰ ਇਸ ਵੱਲ ਜ਼ਿਆਦਾ ਧਿਆਨ ਦੇਣ ਦੀ ਜ਼ਰੂਰਤ। ਕੈਮਰਾਮੈਨ ਹਿਮਾਂਸ਼ੂ ਨਾਲ ਪਰਮਜੀਤ ਸਿੰਘ ਰੰਗਪੁਰੀ, ਜਲੰਧਰ।